ਸੋ ਕਹਿੰਦੇ ਨੇ ਕਿ ਸੇਵਾ, ਸੇਵਾ ਮਨ, ਧਨ ਤੇ ਪ੍ਰਮਾਤਮਾ ਦੀ ਕਿਰਪਾ ਹੋਏ ਤਾਂ ਫੇਰ ਹੀ ਸੇਵਾ ਹੁੰਦੀ ਹੈ। 27 ਸਾਲ ਹੋ ਗਏ ਨੇ ਨਿਊ ਏਕਤਾ ਕਲੱਬ ਬਟਾਲਾ ਵਾਲਿਆਂ ਨੂੰ ਲੋਕਾਂ ਦੀ ਸੇਵਾ ਕਰਦੇ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ। ਕਹਿੰਦੇ ਨੇ ਕਿ 1, 2, 3, 4, 5, ਇੱਕ ਤੋਂ ਸ਼ੁਰੂਆਤ ਹੋਈ ਸੀ ਤੇ ਹੁਣ 55 ਤੋਂ ਪਲੱਸ ਜਿਹੜੇ ਮੈਂਬਰ ਨੇ ਤੇ ਸਾਰੇ ਹੀ ਮਾਤਾ ਰਾਣੀ ਨੂੰ ਮੰਨਦੇ ਨੇ ਤੇ ਬੜੀ ਕਿਰਪਾ ਹੈ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਇੱਕ ਕਿ ਅੱਜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਸੱਦਾ ਪੱਤਰ ਦੇਣ ਵਾਸਤੇ ਸਾਰਿਆਂ ਨੂੰ ਅਪੀਲ ਕੀਤੀ ਹੈ, ਨਿਮਰਤਾ ਸਹਿਤ ਬੇਨਤੀ ਕਰਨ ਵਾਸਤੇ, ਕਿਉਂਕਿ ਪਰਿਵਾਰ ਹੈ, ਸਾਰੇ ਪਰਿਵਾਰ ਦੀ ਸਪੋਰਟ ਹੈ ਤੇ ਮਾਤਾ ਰਾਣੀ ਦਾ ਵੀ ਕਿਤੇ ਨਾ ਕਿਤੇ ਨਿਊ ਏਕਤਾ ਕਲੱਬ ਬਟਾਲਾ ਵਾਲਿਆਂ ਤੇ ਬੜਾ ਆਸ਼ੀਰਵਾਦ ਹੈ। ਸੋ ਅੱਜ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਹਰ ਸਾਲ ਕੁਝ ਨਾ ਕੁਝ ਜਾਗਰਣ ਤੇ ਵੀ ਅਲੱਗ ਕਰਦੇ ਨੇ ਤੇ ਲੋਕ ਵੀ ਉਡੀਕ ਕਰਦੇ ਨੇ ਕਿ ਜਾਗਰਣ ਦੇਖਣ ਜਾਣਾ। ਇੱਕ ਨੰਬਰ ਦਾ ਜਾਗਰਣ ਹੁੰਦਾ ਹੈ ਤੇ ਮਾਤਾ ਰਾਣੀ ਦੀ ਵੀ ਬੜੀ ਕਿਤੇ ਨਾ ਕਿਤੇ ਕਿਰਪਾ ਹੁੰਦੀ ਹੈ। ਤੇ ਨਾਲ ਦੀ ਨਾਲ ਰਾਮਨੌਮੀ ਤੇ ਵੀ ਬੜਾ ਵੱਡਾ ਪ੍ਰੋਗਰਾਮ ਕਰਦੇ ਨੇ, ਕੁਝ ਨਾ ਕੁਝ ਅਲੱਗ ਕਰਦੇ ਨੇ ਕਿ ਬਟਾਲਾ ਵਾਸੀ ਜਿਹੜੇ ਦੇਖਦੇ ਨੇ ਤੇ ਉਹ ਵੀ ਕਿਤੇ ਨਾ ਕਿਤੇ ਵਾਹ ਵਾਹ ਕਰਦੇ ਨੇ। ਤੇ ਰਾਮਨਾਮ ਸਰੂਪ ਆ ਰਹੇ ਨੇ, ਰਾਮਨੌਮੀ ਤੇ ਵੀ ਸਰੂਪ ਆ ਰਹੇ ਨੇ ਤੇ ਸ਼ੋਭਾ ਯਾਤਰਾ ਜਿਹੜੀ ਹੈ ਉਹ ਨਿਕਲ ਜਾ ਰਹੀ ਹੈ ਨਿਊ ਏਕਤਾ ਕਲੱਬ ਬਟਾਲਾ ਵੱਲੋਂ। ਆਪਾਂ ਗੱਲਬਾਤ ਕਰਦੇ ਹਾਂ, ਧੀਰਜ ਕੁੰਦਰਾ ਜੀ ਇੱਥੇ ਮੌਜੂਦ ਨੇ, ਮੈਂਬਰ ਨੇ ਤੇ ਨਾਲ ਦੀ ਨਾਲ ਸੇਵਾਦਾਰ ਨੇ। ਗੱਲਬਾਤ ਕਰਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕੁੰਦਰਾ ਸਾਹਿਬ, 27 ਸਾਲ ਹੋ ਗਿਆ ਤੁਹਾਨੂੰ ਸੇਵਾ ਕਰਦਿਆਂ। ਕਹਿੰਦੇ ਨੇ ਕਿ ਸੇਵਾ ਜਿਹੜੀ ਹੁੰਦੀ ਮਨ ਨਾਲ ਤੇ ਧਨ ਨਾਲ, ਤੇ ਮਾਤਾ ਰਾਣੀ ਦੀ ਕਿਰਪਾ ਹੋਏ ਤੇ ਫੇਰ ਹੀ ਕਿਤੇ ਨਾ ਕਿਤੇ ਸੇਵਾ ਹੁੰਦੀ ਹੈ। ਤੇ ਤੁਹਾਡੇ ਵੱਲੋਂ ਬੜੀ ਨਿਮਰਤਾ ਸਹਿਤ ਜਿਹੜੀ ਹੈ ਸੇਵਾ ਕੀਤੀ ਜਾਂਦੀ ਹੈ ਤੇ ਬੱਲੇ ਬੱਲੇ ਹੋ ਜਾਂਦੀ ਜਦੋਂ ਬਟਾਲੇ ਦੇ ਵਿੱਚ ਨਿਊ ਏਕਤਾ ਕਲੱਬ ਵਾਲਿਆਂ ਦਾ ਜਾਗਰਣ ਹੁੰਦਾ ਹੈ। ਨਿਊ ਏਕਤਾ ਕਲੱਬ ਵਾਲਿਆਂ ਦਾ ਨਹੀਂ, ਬਟਾਲਾ ਵਾਲਿਆਂ ਦਾ ਜਿਹੜਾ ਹੈ ਜਾਗਰਣ ਹੁੰਦਾ, ਕੀ ਕਹਿਣਾ ਚਾਹੁੰਦੇ ਹੋ?
ਮੇਰੀ ਜੀ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਇਹ ਤਿਉਹਾਰ ਹੁਣ ਰਾਮਨੌਮੀ ਦਾ ਤਿਉਹਾਰ ਹੈ ਜੀ। ਜਿਸ ਤਰ੍ਹਾਂ ਤੁਸੀਂ ਸਾਨੂੰ ਜਾਗਰਣ ਤੇ ਹਰ ਸਾਲ 27 ਸਾਲਾਂ ਤੋਂ ਆਸ਼ੀਰਵਾਦ ਦਿੰਦੇ ਆ ਰਹੇ ਹੋ, ਉਸੇ ਤਰ੍ਹਾਂ ਪਿਛਲੇ ਸਾਲ ਤੁਸੀਂ ਰਾਮਨੌਮੀ ਦੀ ਸ਼ੋਭਾ ਯਾਤਰਾ ਤੇ ਬਹੁਤ ਆਸ਼ੀਰਵਾਦ ਦਿੱਤਾ, ਉਸੇ ਤਰ੍ਹਾਂ ਆਪਾਂ ਦੂਸਰੀ ਵਾਰ ਸ਼ੋਭਾ ਯਾਤਰਾ ਨਿਕਾਲ ਕੇ ਸ਼ੋਭਾ ਯਾਤਰਾ 'ਚ ਭਾਗ ਲੈ ਰਹੇ ਹਾਂ ਜੀ, ਹਿੱਸਾ ਬਣ ਰਹੇ ਹਾਂ ਸ਼ੋਭਾ ਯਾਤਰਾ ਦਾ। ਤੇ 12 ਵਜੇ ਪੂਰੇ ਹਵਨ ਸਟਾਰਟ ਹੋ ਜਾਏਗਾ ਜੀ। ਤੇ ਹਵਨ ਦੇ ਵਿੱਚ ਆਹੂਤੀ ਪਾਉਣਾ ਬਹੁਤ ਵੱਡਾ ਕੰਮ ਹੈ ਜੀ। ਤੇ ਮੇਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਜੀ, ਜ਼ਰੂਰ ਚਾਹੇ 5 ਮਿੰਟ ਕੱਢ ਕੇ ਆਓ, ਚਾਹੇ 10 ਮਿੰਟ ਕੱਢ ਕੇ ਆਓ, ਹਵਨ ਤੇ ਆ ਕੇ ਆਹੂਤੀ ਪਾਓ, ਉਸ ਸੁੱਖ ਸ਼ਾਂਤੀ ਦੀ ਆਹੂਤੀ ਪਾਓ ਕਿ ਇਹ ਜਿਹੜਾ ਰਾਮਨੌਮੀ ਦਾ ਪ੍ਰੋਗਰਾਮ ਹੈ ਸੁੱਖ ਸਬੀਲੇ ਸਾਰੇ ਸ਼ਹਿਰ 'ਚ ਵਧੀਆ ਤਰੀਕੇ ਹੋ ਜਾਏ। ਇਹ ਜਿਹੜੀ ਸ਼ੋਭਾ ਯਾਤਰਾ ਹੈ ਜੀ, ਲਗਭਗ 2 ਵਜੇ ਸ਼ੋਭਾ ਯਾਤਰਾ ਸਟਾਰਟ ਹੋ ਜਾਏਗੀ।
ਕੁੰਦਰਾ ਸਾਹਿਬ, ਕਿੱਥੋਂ ਸ਼ੁਰੂਆਤ ਹੋਏਗੀ? ਹਵਨ ਜੱਗ ਹੋਏਗਾ, ਹਵਨ ਜੱਗ ਤੋਂ ਬਾਅਦ ਜਿਹੜੀ ਹੈ ਸ਼ੁਰੂਆਤ ਕਿੱਥੋਂ ਹੋਏਗੀ ਤੇ ਕਿਹੜਾ ਕਿਹੜਾ ਰੂਟ ਰਹੇਗਾ, ਉਹ ਵੀ ਸਾਡੇ ਦਰਸ਼ਕਾਂ ਨੂੰ।
ਇਹ ਪੁਰਾਣਾ ਦਾਣਾ ਮੰਡੀ ਜੀ, ਬੜੇ ਸਾਲਾਂ ਤੋਂ ਰੀਤ ਚੱਲੀ ਆ ਰਹੀ, ਪੁਰਾਣਾ ਦਾਣਾ ਮੰਡੀ ਦੈਨਿਕ ਪ੍ਰਾਰਥਨਾ ਸਭਾ ਜਿੱਥੋਂ ਸ਼ੋਭਾ ਯਾਤਰਾ ਸਟਾਰਟ ਕਰਦੀ, ਉਹਨਾਂ ਦੇ ਨਾਲ ਹੀ ਇਹ ਸ਼ੋਭਾ ਯਾਤਰਾ ਦੈਨਿਕ ਪ੍ਰਾਰਥਨਾ ਸਭਾ ਦੇ ਪਿੱਛੇ ਪਿੱਛੇ ਨਾਲ ਸਾਡੀ ਸ਼ੋਭਾ ਯਾਤਰਾ ਚੱਲੇਗੀ ਜੀ। 12 ਵਜੇ ਹਵਨ ਪੁਰਾਣੀ ਦਾਣਾ ਮੰਡੀ ਹੋਏਗਾ ਜੀ। ਤੇ ਇਹ ਗਾਂਧੀ ਚੌਂਕ, ਗਾਂਧੀ ਚੌਂਕ ਤੋਂ ਨਹਿਰੂ ਗੇਟ, ਨਹਿਰੂ ਗੇਟ ਤੋਂ ਵਿਭਿੰਨ ਗੇਟਾਂ ਤੋਂ ਹੁੰਦੇ ਹੋਏ ਤੇ ਇਹ ਸਮਾਪਨ ਪਹਾੜੀ ਗੇਟ ਹੋਏਗਾ, ਜਿੱਥੇ ਪਹਿਲਾਂ ਜਾਗਰਣ ਹੁੰਦਾ ਰਿਹਾ। ਉਸੇ ਜਗ੍ਹਾ ਤੇ ਸ਼ਹਿਰ ਵਾਸੀਆਂ ਦੇ ਬੜੇ ਕਾਲਸ ਆਈਆਂ ਕਿ ਉੱਥੇ ਵੀ ਜ਼ਰੂਰ ਤੁਸੀਂ ਥੋੜ੍ਹੀ ਦੇਰ ਵਾਸਤੇ ਜਿਹੜੇ ਕਲਾਕਾਰ ਆ ਰਹੇ ਪਰਫਾਰਮ ਕਰਨ, ਉਸੇ ਜਗ੍ਹਾ ਤੇ ਸਟੇਜ ਲੱਗ ਰਹੀ ਹੈ ਜੀ, ਤੇ ਉੱਥੇ ਵੀ ਪਰਫਾਰਮ ਜ਼ਰੂਰ ਹੋਏਗਾ ਜੀ ਪਹਾੜੀ ਗੇਟ ਜਾਗਰਣ ਸਥਲ।
ਕੁੰਦਰਾ ਸਾਹਿਬ, ਕੀ ਅਲੱਗ ਕਰਨ ਜਾ ਰਹੇ ਹੋ ਤੁਸੀਂ? ਨਹੀਂ, ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਉਹਨਾਂ ਦਾ ਆਸ਼ੀਰਵਾਦ ਤੁਹਾਡੇ ਦੇ ਉੱਤੇ ਹੈ। ਕੀ ਅਲੱਗ, ਕਿਉਂਕਿ ਲੋਕ ਰਾਮਨਾਮੀ ਵੀ ਉਡੀਕ ਕਰਦੇ ਨੇ ਤੇ ਜਾਗਰਣ ਦੀ ਵੀ ਉਡੀਕ ਕਰਦੇ ਨੇ, ਇਸ ਵਾਰ ਕੀ ਅਲੱਗ ਕਰਨਾ ਚਾਹੁੰਦੇ ਹੋ ਤੇ ਕੀ ਸਰੂਪ ਜਿਹੜੇ ਨੇ ਦਿਖਾਉਣਾ ਚਾਹੁੰਦੇ ਹੋ? ਪਬਲਿਕ ਨਹੀਂ, ਸਾਰਿਆਂ ਦਾ ਸਾਂਝਾ ਪ੍ਰੋਗਰਾਮ ਹੁੰਦਾ, ਬਟਾਲਾ ਵਾਸੀਆਂ ਨੂੰ ਕੀ ਅਲੱਗ ਜਿਹੜੀ ਹੈ ਸ਼ੋਭਾ ਯਾਤਰਾ 'ਚ ਦੇਖਣ ਨੂੰ ਮਿਲੇਗਾ?
ਲੱਕੀ ਜੀ, ਮੇਰੇ ਕਹਿਣ ਨਾਲ ਨਹੀਂ ਹੋਣਾ, ਤੁਹਾਡੇ ਦੇਖਣ ਨਾਲ ਹੋਣਾ। ਤੁਹਾਨੂੰ ਆ ਕੇ ਵੇਖ ਕੇ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਨਿਊ ਏਕਤਾ ਕਲੱਬ ਨੇ ਤੁਹਾਨੂੰ ਨਿਰਾਸ਼ ਨਹੀਂ ਕੀਤਾ ਤੇ ਤੁਸੀਂ ਨਿਊ ਏਕਤਾ ਕਲੱਬ ਨੂੰ ਆਸ਼ੀਰਵਾਦ ਦਿੱਤਾ ਵਾ, ਉਸੇ ਤਰ੍ਹਾਂ ਇਸ ਸਾਲ ਵੀ ਆ ਕੇ ਨਿਊ ਏਕਤਾ ਕਲੱਬ ਨੂੰ ਆਸ਼ੀਰਵਾਦ ਦਿਓ। ਜਿਹੜੇ ਰਾਮ ਜੀ ਦੇ ਸਰੂਪ, ਬੈਂਡ, ਢੋਲ, ਤਾਸ਼ਾ, ਬਹੁਤ ਕੁਛ ਆ ਰਿਹਾ ਜੀ ਤੇ ਸਾਰਾ ਵੇਖਣ ਵਾਲਾ ਹੋਏਗਾ। ਤੇ ਵੇਖ ਕੇ, ਮੇਰੇ ਬੋਲਣ ਨਾਲੋਂ ਘੱਟ ਸਮਝ ਲੱਗਣੀ, ਵੇਖ ਕੇ ਜ਼ਿਆਦਾ ਸਮਝ ਲੱਗਣੀ। 5 ਤਰੀਕ ਨੂੰ ਆਪਾਂ 2 ਵਜੇ ਰਾਮਨੌਮੀ ਦੀ ਯਾਤਰਾ ਸਟਾਰਟ ਕਰਾਂਗੇ ਤੇ ਮੈਨੂੰ ਪਤਾ ਸੋਸ਼ਲ ਮੀਡੀਆ ਦੇ ਹਰ ਪਲੇਟਫਾਰਮ ਤੇ ਇਹ ਯਾਤਰਾ ਲਾਈਵ ਚੱਲੇਗੀ।
ਸੋ ਕੁੰਦਰਾ ਸਾਹਿਬ, ਕਿੱਥੋਂ ਆ ਰਹੇ ਨੇ, ਉਹ ਵੀ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਵੀ ਕਿੱਥੋਂ ਆ ਰਹੀ ਹੈ, ਜਿਹੜੇ ਸਰੂਪ ਹੈ ਕਿੱਥੋਂ ਕਿੱਥੋਂ ਆ ਰਹੇ ਨੇ?
ਇਹ ਜੀ ਦਿੱਲੀ, ਮਥੁਰਾ, ਵਰਿੰਦਾਵਨ, ਆਗਰਾ ਤੇ ਪੰਜਾਬ ਲੁਧਿਆਣਾ ਤੋਂ ਵੀ ਇਹ ਸਾਰੇ ਸਰੂਪ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਸਭ ਤੋਂ ਪਹਿਲਾਂ ਆਓ, ਸ਼ੁੱਧੀ ਵਾਸਤੇ ਹਵਨ ਚ ਆਹੂਤੀ ਪਾਓ, ਫਿਰ ਇਹ ਸ਼ੋਭਾ ਯਾਤਰਾ ਦਾ ਹਿੱਸਾ ਬਣੋ ਤੇ ਸਾਡੇ ਨਾਲ ਨਾਲ ਚੱਲ ਕੇ ਨਿਊ ਏਕਤਾ ਕਲੱਬ ਨੂੰ ਜਿੱਦਾਂ 27 ਸਾਲ ਤੋਂ ਆਸ਼ੀਰਵਾਦ ਦੇ ਰਹੇ ਹੋ, ਉਸੇ ਤਰ੍ਹਾਂ ਆਸ਼ੀਰਵਾਦ ਦਿਓ। ਜੈ ਸ਼੍ਰੀ ਰਾਮ।
ਸੋ ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਮੈਂਬਰ ਨੇ ਮੌਜੂਦ, ਉਹਨਾਂ ਦਾ ਕੀ ਕਹਿਣਾ ਹੈ। ਬੜੀ ਵੱਡੀ ਗੱਲ ਆ ਜੀ ਸੇਵਾ। ਸੇਵਾ ਕਹਿੰਦੇ ਨੇ ਜੇ ਕਰਨੀ ਹੈ ਤਾਂ ਪ੍ਰਮਾਤਮਾ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੁੰਦੀ ਹੈ। ਅਲੱਗ ਕੁਝ ਕਰਦੇ ਨੇ ਹਰ ਸਾਲ ਦੋ ਵਾਰ, ਰਾਮਨੌਮੀ ਤੇ ਵੀ ਤੇ ਨਾਲ ਦੀ ਨਾਲ ਜਾਗਰਣ ਤੇ ਵੀ। ਇਸ ਵਾਰ ਦੀ ਵੀ ਜਿਹੜੀ ਸ਼ੋਭਾ ਯਾਤਰਾ ਉਹ ਵੀ ਦੇਖਣ ਯੋਗ ਹੋਏਗੀ। ਪ੍ਰਧਾਨ ਸਾਹਿਬ ਨੇ ਕਹਿ ਦਿੱਤਾ ਹੈ ਕਿ ਆਪਣੇ ਮੂੰਹੋਂ ਨਹੀਂ ਕਹਿਣਾ, ਤੁਸੀਂ ਆਣ ਕੇ ਉਹਨਾਂ ਦਾ ਆਸ਼ੀਰਵਾਦ ਲਓ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਲਿਵ ਜਿਹੜੀ ਹੈ ਉਹਨਾਂ ਦੇ ਨਾਲ ਜੁੜ ਜਾਏਗੀ ਤੁਹਾਡੀ। ਗੱਲਬਾਤ ਕਰਦੇ ਆ। ਜੈ ਸ਼੍ਰੀ ਰਾਮ।
ਜੈ ਸ਼੍ਰੀ ਵਿਨੈ ਕੁਮਾਰ।
ਕੀ ਨਾਮ ਜੀ? ਵਿਨੈ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਸ਼ੋਭਾ ਯਾਤਰਾ ਦੇ ਵਿੱਚ ਵੀ ਹਿੱਸਾ ਬਣਨ ਜਾ ਰਹੇ ਹੋ। ਹਰ ਸਾਲ ਤੁਹਾਡਾ ਉਪਰਾਲਾ ਜਿਹੜਾ ਵਧੀਆ, ਇਸ ਵਾਰ ਕੀ ਅਲੱਗ ਹੈ ਤੇ ਕਿੱਥੋਂ ਕਿੱਥੋਂ ਇਹਦੀ
ਸਾਰੇ ਸ਼ਹਿਰ ਦੇ ਵਿੱਚ ਅਪੀਲ ਕੀਤੀ ਗਈ ਹੈ ਜੀ, ਸਾਰੇ ਪਹੁੰਚਣ, ਹੱਥ ਜੋੜ ਕੇ ਸਭ ਨੂੰ ਅਪੀਲ ਹੈ ਸਾਡੀ, ਸਭ ਪਹੁੰਚਣ ਉੱਥੇ। ਤੇ ਬਾਕੀ ਉਹ ਆਪਣਾ ਹਵਨ ਹੁਮਨ ਵਾ ਅੱਗੋਂ ਆਹੂਤੀ ਪਾਉਣ ਆ ਕੇ ਹਵਨ। ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ।
ਸੋ ਮੈਂਬਰਾਂ ਨਾਲ ਗੱਲਬਾਤ ਕੀਤੀ ਹੈ ਜੀ। ਮੈਂਬਰਾਂ ਨੇ ਵੀ ਜਿੱਦਾਂ ਪ੍ਰਧਾਨ ਜੀ ਨੇ ਬੇਨਤੀ ਕੀਤੀ ਹੱਥ ਜੋੜ ਕੇ, ਉਹਨਾਂ ਨੇ ਵੀ ਇਹੋ ਹੀ ਬੇਨਤੀ ਕੀਤੀ ਹੈ ਕਿ ਵੱਧ ਚੜ੍ਹ ਕੇ ਆਓ ਤੇ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਸਵਰੂਪ ਦੀ ਗੱਲ ਕੀਤੀ ਹੈ, ਸਵਰੂਪ ਜਿਹੜੇ ਨੇ ਬਹੁਤ ਵਧੀਆ ਸਰੂਪ ਜਿਹੜੇ ਆ ਰਹੇ ਨੇ ਬਟਾਲਾ ਦੀ ਧਰਤੀ ਤੇ। ਬੜਾ ਵਧੀਆ ਉਪਰਾਲਾ ਜੀ, ਪਵਿੱਤਰ ਧਰਤੀ ਹੈ ਬਟਾਲਾ ਸ਼ਹਿਰ ਦੀ, ਕੋਈ ਨਾ ਕੋਈ ਧਾਰਮਿਕ ਕੰਮ ਜਿਹੜਾ ਇੱਥੇ ਹੁੰਦਾ ਹੀ ਰਹਿੰਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ 5 ਤਰੀਕ ਨੂੰ ਜਰੂਰ ਸ਼ੋਭਾ ਯਾਤਰਾ ਦੇ ਵਿੱਚ ਆਣ ਕੇ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਨਾਲ ਦੀ ਨਾਲ ਉਸ ਤੋਂ ਪਹਿਲਾਂ ਹਵਨ ਜੱਗ ਦੇ ਵਿੱਚ ਭਾਗ ਲਵੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।